ਸੀਨੀਅਰ ਵਕੀਲ H.S. ਫੂਲਕਾ ਨੇ ਸ਼ਨੀਵਾਰ ਨੂੰ ਮੁੜ ਸਿਆਸਤ ਵਿੱਚ ਆਉਣ ਦਾ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਉਹ ਜਲਦ ਹੀ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋਣਗੇ। ਚੰਡੀਗੜ੍ਹ ਵਿਖੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਫੂਲਕਾ ਨੇ ਕਿਹਾ ਕਿ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਰੇ ਤਾਜ਼ਾ ਘਟਨਾਕ੍ਰਮ ਤੋਂ ਬਾਅਦ ਸੂਬੇ ਦੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਜ਼ਰੂਰੀ ਹੈ। ਫੂਲਕਾ ਨੇ ਕਿਹਾ, ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ ਅਤੇ ਉਹ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦਾ ਸਹੀ ਸਮਾਂ ਹੈ। ਮੌਜੂਦਾ ਲੀਡਰਸ਼ਿਪ ਨੇ ਅੱਜ ਆਪਣੀਆਂ ਗਲਤੀਆਂ ਮੰਨ ਲਈਆਂ ਹਨ ਅਤੇ ਹੁਣ ਉਹ ਇਹਨਾਂ ਸਾਰੇ ਲੋਕਾਂ ਲਈ ਨਵੀਂ ਉਮੀਦ ਹੈ ਜੋ ਲੰਬੇ ਸਮੇਂ ਤੋਂ ਅਕਾਲੀ ਦਲ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਸਨ। ਉਹਨਾਂ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਨੂੰ ਮੈਂਬਰਸ਼ਿਪ ਮੁਹਿੰਮ ਸ਼ੁਰੂ ਕਰਨ ਦੀ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ ਉਹ ਪਾਰਟੀ ਦੀ ਮੈਂਬਰਸ਼ਿਪ ਫਾਰਮ ਭਰ ਕੇ ਅਸਲੀ ਅਕਾਲੀ ਦਲ ਦੀ ਸ਼ਾਨ ਬਹਾਲ ਕਰਨ ਦੀ ਕੋਸ਼ਿਸ਼ ਕਰਨਗੇ। ਉਹਨਾਂ ਨੇ ਕਿਹਾ ਕਿ ਇਸ ਵੇਲੇ ਮੈਂ ਕੋਈ ਚੋਣ ਲੜਨਾ ਨਹੀਂ ਦੇਖ ਰਿਹਾ, ਨਾਲ ਹੀ ਮੈਨੂੰ ਪਾਰਟੀ ਵਿੱਚ ਕਿਸੇ ਅਹੁਦੇ ਦੀ ਲੋੜ ਨਹੀਂ। ਮੇਰਾ ਇਰਾਦਾ ਅਕਾਲੀ ਦਲ ਵਿੱਚ ਸ਼ਾਮਿਲ ਹੋਣਾ ਹੈ, ਕਿਉਂਕਿ ਇਹ ਇਕਲੌਤੀ ਖੇਤਰੀ ਪਾਰਟੀ ਹੈ ਤੇ ਸਾਨੂੰ ਨਵੇਂ ਮੈਂਬਰ ਸ਼ਾਮਿਲ ਕਰਕੇ ਇਸ ਨੂੰ ਮਜ਼ਬੂਤ ਕਰਨ ਦੀ ਲੋੜ ਹੈ।
ਅੱਜ ਦਾ ਮੁੱਦਾ ਪੰਜਾਬ ਦੀ ਹਾਲਤ। ਪੰਜਾਬ ਦਾ ਹਾਲ ਦੇਖ ਕੇ ਬਹੁਤ ਬਹੁਤ ਸਾਰੇ ਐਸੇ ਬੜੀ ਵੱਡੀ ਗਿਣਤੀ 'ਚ ਪੰਜਾਬੀ ਨੇ ਜਿਨ੍ਹਾਂ ਨੂੰ ਪੰਜਾਬ ਦਾ ਬਹੁਤ ਫਿਕਰ ਹੈ ਤੇ ਉਹ ਕੁਝ ਕਰਨਾ ਚਾਹੁੰਦੇ ਆ। ਬਿਨਾਂ ਕਿਸੇ ਐਕਸਪੈਰੀਮੈਂਟ ਸੀ, ਉਹ ਕੋਈ ਬਹੁਤਾ ਕਾਮਯਾਬ ਨਹੀਂ ਰਿਹਾ, ਤਾਂ ਕਰਕੇ ਕਿਸੇ ਦਾ ਨਈ ਪਾਰਟੀ ਬਣਾਉਣ ਵਾਲੇ ਪਾਸੇ ਨੂੰ ਵੀ ਬਹੁਤੀ ਹਿੰਮਤ ਨਹੀਂ ਹੋਈ। ਹੁਣ ਇੱਕ ਨਵੀਂ ਉਮੀਦ ਜਾਗੀ ਆ, ਜਦੋਂ ਇਹ ਹੁਣ ਅਕਾਲ ਤਖਤ ਸਾਹਿਬ ਨੇ ਅਕਾਲੀ ਦਲ ਦੇ ਬਾਰੇ ਜੋ ਫੈਸਲਾ ਲਿਆ, ਉਹ ਫੈਸਲਾ ਲੈ ਕੇ ਅਕਾਲੀ ਦਲ, ਜੋ ਕਿ ਪੰਜਾਬ ਦੀ ਆਪਣੀ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ, ਤੇ ਉਸ ਨੂੰ ਕਿਹਾ ਕਿ ਇਹਦੀ ਮੈਂਬਰਸ਼ਿਪ ਦੂਜੀ ਵਾਰੀ ਤੋਂ ਸ਼ੁਰੂ ਕਰੋ, ਮੈਂਬਰ ਬਣਾਓ, ਨਵੇਂ ਡੈਲੀਗੇਟ ਚੁਣੋ ਤੇ ਪਾਰਟੀ ਨੂੰ ਇੱਕ ਤਰ੍ਹਾਂ ਦਾ ਰੀਕਨਸਟੀਟਿਊਟ ਕੀਤਾ ਜਾਵੇ। ਇੱਕ ਮੌਕਾ ਆ ਗਿਆ ਕਿ ਜਿਸ ਮਕਸਦ ਦੇ ਕਰਕੇ ਅਕਾਲੀ ਦਲ ਦਾ ਗਠਨ ਹੋਇਆ ਸੀ, ਉਹ ਸਿਧਾਂਤਾਂ ਦੇ ਉੱਤੇ ਅਕਾਲੀ ਦਲ ਨੂੰ ਚਲਾਇਆ ਜਾਵੇ। ਇਹ ਇੱਕ ਬਹੁਤ ਵੱਡਾ ਮੌਕਾ ਇਹ ਆਇਆ ਤਾਂ ਇਹਦੇ ਨਾਲ ਇੱਕ ਉਮੀਦ ਵੀ ਜਾਗੀ ਆ ਕਿ ਪੰਜਾਬ ਦੀ ਆਪਣੀ ਉਹ ਪਾਰਟੀ ਜਿਹੜੇ ਕਿ ਜਿਨ੍ਹਾਂ ਦਾ ਮੇਨ ਮਕਸਦ ਹੀ ਪੰਜਾਬ, ਸਭ ਤੋਂ ਪਹਿਲਾਂ ਪੰਜਾਬ ਹੀ ਆਉਂਦਾ, ਕਿਉਂਕਿ ਪੰਜਾਬ ਦੇ ਵਿੱਚ ਪਾਰਟੀ ਦੀ ਪੰਜਾਬ ਦੀਆਂ ਸਮੱਸਿਆ ਬੜੀਆਂ ਪੈਕੂਲੀਅਰ ਨੇ, ਬਾਕੀ ਸਟੇਟਾਂ ਤੋਂ ਅਲੱਗਾ ਨੇ।
ਇੰਡੀਆ ਦੇ ਵਿੱਚ ਹੋਰ ਵੀ ਕੁਝ ਸਟੇਟਸ ਐਸੀਆਂ ਨੇ ਜਿਨ੍ਹਾਂ ਦੀਆਂ ਪੰਜਾਬ ਵਾਂਗੂ ਪੈਕੂਲੀਅਰ ਜੋ ਸਿਚੁਏਸ਼ਨ ਹੈ, ਆਪਣੀਆਂ ਪ੍ਰੋਬਲਮਸ ਨੇ, ਜਿਵੇਂ ਬੰਗਾਲ ਹੋਇਆ, ਜਿਵੇਂ ਤਾਮਿਲਨਾਡੂ ਹੋਇਆ। ਇਸੇ ਕਰਕੇ ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਸਟੇਟਾਂ ਵਿੱਚ ਵੀ ਹਮੇਸ਼ਾ ਹੀ ਰੀਜਨਲ ਪਾਰਟੀਆਂ ਜ਼ਿਆਦਾ ਸਕਸੈਸਫੁਲ ਰਹੀਆਂ। ਜਿੰਨੀਆਂ ਵੀ ਸੈਂਟਰਲ ਪਾਰਟੀਆਂ ਹੁੰਦੀਆਂ, ਉਹ ਸੈਂਟਰਲ ਪਾਰਟੀਆਂ ਦਾ ਧਿਆਨ ਉਹਨਾਂ ਪ੍ਰੋਬਲਮ ਜਿਹੜੀਆਂ ਸਟੇਟ ਦੀਆਂ ਸਪੈਸੀਫਿਕ ਪ੍ਰੋਬਲਮ ਨੇ, ਪੈਕੂਲੀਅਰ ਪ੍ਰੋਬਲਮ ਨੇ, ਉਹਨਾਂ ਵਾਲੇ ਪਾਸੇ ਨੂੰ ਨਹੀਂ ਜਾਂਦਾ। ਇਹ ਪਿੱਛੇ ਵੀ ਪੰਜਾਬ 'ਚ ਵੀ ਹਮੇਸ਼ਾ ਦੇਖਿਆ ਗਿਆ ਕਿ ਇਹ ਸੈਂਟਰਲ ਪਾਰਟੀਆਂ ਦਾ ਧਿਆਨ ਜ਼ਿਆਦਾ ਸੈਂਟਰਲ ਮੁੱਦਿਆਂ ਦੇ ਉੱਤੇ ਇਕੱਤਰਿਤ ਹੁੰਦਾ, ਪੰਜਾਬ ਦੇ ਮੁੱਦਿਆਂ ਤੇ ਨਹੀਂ ਹੁੰਦਾ। ਪਾਰਟੀਆਂ 'ਚ ਗਏ ਤਾਂ ਕਿ ਅਕਾਲੀ ਦਲ ਇਹਨਾਂ ਨੂੰ ਦੇ ਲੀਡਰਾਂ ਨੂੰ ਰਿਲਾਈਜ਼ ਕਰਾਇਆ ਜਾਵੇ, ਕਈ ਦੂਜੀਆਂ ਪਾਰਟੀਆਂ ਤੋਂ ਬਾਹਰ ਰਹਿ ਕੇ ਲੜੇ। ਅੱਜ ਹੁਣ ਉਹ ਸਾਰੇ ਲੋਕ ਜਿਨ੍ਹਾਂ ਨੇ 10-12 ਸਾਲ ਤੋਂ ਇਸ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਲੜਾਈ ਲੜੀ ਆ, ਅੱਜ ਮੌਕਾ ਕਿ ਉਹ ਸਾਰੇ ਹੁਣ ਅਕਾਲੀ ਦਲ ਦੇ ਵਿੱਚ ਆ। ਜਿਵੇਂ ਕਿ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਮਤਭੇਦ ਭੁੱਲ ਜਾਓ, ਹੁਣ ਉਹ ਪੁਰਾਣੇ ਸਾਰੇ ਮਤਭੇਦ ਭੁੱਲ ਜਾਣੇ ਚਾਹੀਦੇ ਆ ਤੇ ਇੱਕ ਨਵੀਂ ਉਮੀਦ ਦੇ ਨਾਲ ਇੱਕ ਨਵੀਂ ਸ਼ੁਰੂਆਤ ਕੀਤੀ ਜਾਵੇ। ਅਕਾਲ ਤਖਤ ਸਾਹਿਬ ਨੇ 7 ਮੈਂਬਰੀ ਕਮੇਟੀ ਬਣਾਈ ਆ ਔਰ 7 ਮੈਂਬਰੀ ਕਮੇਟੀ ਨੇ ਹੁਣ ਮੈਂਬਰਸ਼ਿਪ ਦੀ ਮੁਹਿੰਮ ਸ਼ੁਰੂ ਕਰਨੀ ਆ, ਨਵੇਂ ਇਲੈਕਸ਼ਨ ਕਰਾਉਣੇ ਆ, ਨਵੀਂ ਲੀਡਰਸ਼ਿਪ ਚੁਣਨੀ ਆ। ਹੁਣ ਜਦੋਂ 7 ਮੈਂਬਰੀ ਉਹ ਕਮੇਟੀ ਇਹ ਹੁਣ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕਰੇਗੀ, ਪਹਿਲਾਂ ਥੋੜਾ ਜਿਹਾ ਇਹ ਵੀ ਦੱਸਦੇ ਹਾਂ ਕਿ ਇਹ ਅਕਾਲ ਤਖਤ ਸਾਹਿਬ ਨੇ ਤੱਕ ਇਹ 7 ਮੈਂਬਰੀ ਕਮੇਟੀ ਬਣਾਤੀ, ਪਰ ਇਸ ਨੂੰ ਹੁਣ ਇੱਕ ਤਰ੍ਹਾਂ ਦੀ ਲੀਗਲ ਸ਼ੇਪ ਦੇਣ ਦੇ ਵਾਸਤੇ ਜੋ ਅਕਾਲੀ ਦਲ ਦੀ ਟੌਪ ਬਾਡੀ ਆ, ਜਿਹੜੀ ਕਿ ਵਰਕਿੰਗ ਕਮੇਟੀ ਆ, ਜਿਹਨੂੰ ਇੱਕ ਅੰਤਰਿਮ ਕਮੇਟੀ ਵਾਂਗੂ ਇਹ ਵਰਕਿੰਗ ਕਮੇਟੀ ਦਾ ਨਾਮ ਲਿਆ ਜਾਂਦਾ, ਅਕਾਲੀ ਦਲ ਦੀ ਜਿਹੜੀ ਐਗਜ਼ੈਕਟਿਵ ਹੈ ਜਾਂ ਵਰਕਿੰਗ ਕਮੇਟੀ ਹੈ, ਉਹਨਾਂ ਨੂੰ ਇੱਕ ਮਤਾ ਪਾਸ ਕਰਨਾ ਪਏਗਾ। ਇਹੋ ਹੀ 7 ਮੈਂਬਰਾਂ ਨੂੰ ਇੱਕ ਅਪੁਆਇੰਟ ਕਰਦੇ ਹੋਏ ਕਿ 7 ਮੈਂਬਰ ਪਾਰਟੀ ਦੇ ਨਵੀਂ ਮੈਂਬਰਸ਼ਿਪ ਡਰਾਈਵ ਕਰਨਗੇ ਔਰ ਇਹ 7 ਮੈਂਬਰ ਪਾਰਟੀ ਦੇ ਨਵੇਂ ਇਲੈਕਸ਼ਨ ਕਰਾਉਣਗੇ ਔਰ ਇਸ ਮਤੇ ਵਿੱਚ ਇਸ ਕਮੇਟੀ ਨੂੰ ਪੂਰੀ ਖੁਦਮੁਖਤਿਆਰੀ ਦਿੱਤੀ ਜਾਵੇ, ਕਿਸੇ ਜੋ ਪੁਰਾਣੇ ਆਫਿਸ ਬੇਅਰਰ ਨੇ ਉਹਨਾਂ ਚੋਂ ਕਿਸੇ ਦਾ ਇੰਟਰਫੇਰੈਂਸ ਨਾ ਹੋਵੇ ਤੇ ਇਹ ਮਤਾ ਪਾਸ ਕਰਕੇ ਇਹਨਾਂ ਨੂੰ ਪਾਵਰ ਇਹ ਦਿੱਤੀ ਜਾਣੀ ਚਾਹੀਦੀ ਆ। ਔਰ ਮੇਰੀ ਇਹ ਅਕਾਲੀ ਦਲ ਦੇ ਜੋ ਪ੍ਰੈਜ਼ੈਂਟ ਲੀਡਰਸ਼ਿਪ ਆ, ਉਹਨਾਂ ਨੂੰ ਇਹ ਬੇਨਤੀ ਆ ਕਿ ਜਲਦੀ ਤੋਂ ਜਲਦੀ ਤੁਸੀਂ ਆਪਣੀ ਵਰਕਿੰਗ ਕਮੇਟੀ ਦੇ ਵਿੱਚ ਇਹ ਮਤਾ ਪਾਸ ਕਰਕੇ 7 ਮੈਂਬਰੀ ਕਮੇਟੀ ਨੂੰ ਅਪੁਆਇੰਟ ਕਰਕੇ ਔਰ ਇਹਨਾਂ ਨੂੰ ਕੰਮ ਸ਼ੁਰੂ ਕਰਾਇਆ ਜਾਏ ਤੇ ਇਹ ਕੰਮ ਮੈਂਬਰਸ਼ਿਪ ਦਾ ਤੇ ਨਵੀਂ ਮੈਂਬਰਸ਼ਿਪ ਤੇ ਨਵੀਂ ਲੀਡਰਸ਼ਿਪ, ਨਵੀਆਂ ਚੋਣਾਂ ਦਾ ਸ਼ੁਰੂ ਕਰਾਇਆ ਜਾਏ।
ਮੈਂ ਹੁਣ ਅੱਜ ਇਹ ਫੈਸਲਾ ਲਿਆ ਕਿ ਜਦੋਂ ਇਹ ਕਮੇਟੀ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕਰੇਗੀ, ਤਾਂ ਮੈਂ ਦਫ਼ਤਰ ਵਿੱਚ ਜਾ ਕੇ ਫਾਰਮ ਭਰ ਕੇ ਅਕਾਲੀ ਦਲ ਦਾ ਮੈਂਬਰ ਬਣੂੰਗਾ। ਤੇ ਮੈਂ ਬਾਕੀ ਵੀ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਕਿ ਦਫ਼ਤਰ 'ਚ ਜਾ ਕੇ ਜਦੋਂ ਮੈਂਬਰਸ਼ਿਪ ਡਰਾਈਵ ਸ਼ੁਰੂ ਹੋ ਗਏ, ਫਾਰਮ ਭਰ ਕੇ ਆਪ ਮੈਂਬਰ ਬਣੋ, ਉਸ ਤੋਂ ਬਾਅਦ ਡੈਲੀਗੇਟ ਚੁਣੋ ਤੇ ਡੈਲੀਗੇਟ ਚੁਣਨ ਤੋਂ ਮਗਰੋਂ ਆਪਾਂ ਇਹ ਅਕਾਲੀ ਦਲ ਨੂੰ ਜੋ ਸਾਡੀ ਇੱਕ ਰੀਜਨਲ ਪਾਰਟੀ ਦੇ ਤੌਰ ਤੇ ਇਹਨੂੰ ਮਜ਼ਬੂਤ ਕਰੀਏ ਤੇ ਇੱਕ ਤਰ੍ਹਾਂ ਉਸੇ ਤਰ੍ਹਾਂ ਜਿਵੇਂ ਕਿ ਪਹਿਲਾਂ ਅਕਾਲੀ ਦਲ ਦੀ ਗਲੋਰੀ ਸੀ, ਇਹਨੂੰ ਵਾਪਸ ਉੱਥੇ ਲੈ ਕੇ ਆਈਏ ਤੇ ਮੁੱਢਲੇ ਸਿਧਾਂਤਾਂ ਦੇ ਉੱਪਰ ਹੀ ਅਕਾਲੀ ਦਲ ਨੂੰ ਚਲਾਇਆ ਜਾਵੇ। ਤੇ ਇਸੇ ਵਾਸਤੇ ਅੱਜ ਮੈਂ ਤੁਹਾਨੂੰ ਤਕਲੀਫ ਦਿੱਤੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ।